ਕੀ ਹੋ ਗਿਆ ਭੈਣ ਦਾ ਤੂੰ ਤੂੰ ਕੀ ਕਰੀਏ?
ਬੋਰੀ ਜਿਹੜੀ ਲਿਆਇਆ।
ਖਾਸਾ ਬੜਾ ਹੈ।
ਖਾਸਾ।
ਓਏ ਉਹਨੇ ਢੇਰੀ ਕਰੀ, ਉਹ ਕਹਿੰਦਾ ਮੈਂ ਭਰੂੰਗਾ। ਉਹ ਛੋਟੇ ਬੰਦੇ ਨੇ ਢੇਰੀ ਕਰੀ ਆ।
ਉਹ ਭਰ ਦਿਆਂਗੇ, ਮੈਂ ਭਰ ਦਿਆਂਗਾ, ਕਿਉਂ ਲੜ- ਲੜੀ ਜਾਂ ਯਾਰ ਉਸਤਾਦ ਆ ਬਹੁਤ ਬਲੇਸੀ ਆ।
ਐ ਤੂੰ ਆਹ ਸਮਾਨ ਜਾਂ ਉਧਰ ਚੁੱਲ੍ਹੇ ਦਾ ਬਹੁਤ ਰੱਖ ਰੱਖੇ।
ਓਏ ਉਹ ਫਿਰ ਸੈੱਲ ਦਾ ਮੈਂ ਨਹੀਂ ਅੱਡ ਕਰਾਈ।
ਮੈਂ ਯਾਰ ਚੂਹੇ ਹੀ ਡਰਾਈ ਨੇ।
ਯਾਰ
ਡਰ ਤਾਂ ਲੱਗੀ ਆ ਬਾਈ ਹਰੇਕ ਬੰਦੇ ਨੂੰ।
ਚੀਜ਼ ਡਰ ਵਾਲੀ ਹੈ ਯਾਰ।
ਹੁਣ ਤੂੰ ਦੇਖ ਲੈ ਕਿੱਡਾ ਸੀਗਾ।
ਅੱਛਾ।
ਹਾਂ ਹਾਂ, ਦਿਖਾਉਂਗਾ ਤੁਹਾਨੂੰ।
ਚੂਹਾ ਜੀ ਡਰਾਈ ਜਾਂਦਾ ਭੈਣ ਦਾ ਯਾਰ।
ਹੋਰ ਆ।
ਲੱਭ ਲਿਆ ਓਏ। ਸਾਉਣ ਦੇ ਮਹੀਨੇ 'ਚ ਭਾਈ ਸੱਪ ਨਿਕਲਿਆ ਆ। ਕੰਮ ਕਰਦੇ ਦੀ ਲੇਬਰ ਵਾਲੇ ਮੁੰਡੇ। ਇੱਕ ਇੱਕ ਜੋਬਰ ਆਇਆ ਭਾਈ ਕਾਲੇ ਨਾਗ ਨੂੰ ਫੜਨ ਵਾਸਤੇ। ਕਾਲੇ ਨਾਗ ਨੂੰ ਫੜਨ ਵਾਸਤੇ ਜੋਬਰ ਆਇਆ ਭਾਈ। ਸੱਪ ਕਹਿੰਦਾ ਮੈਂ ਲੰਘਣਾ, ਜੋਬਰ ਕਹਿੰਦਾ ਮੈਂ ਲੰਘਣ ਨਹੀਂ ਦੇਣਾ। ਲੈ ਫੜ ਲਿਆ ਭਾਈ ਮੁੰਡੇ ਨੇ ਪੂਛ ਤੋਂ।
ਆ ਗਿਆ, ਆ ਗਿਆ।
ਹੁਣ ਕਹਿੰਦਾ ਇਹ ਭੱਜਣ ਨਹੀਂ ਦਿੰਦਾ ਮੁੰਡਾ, ਕਹਿੰਦਾ ਮੈਂ ਵੀ ਬਹੁਤ ਜੀ ਸੱਪ ਫੜੇ ਨੇ, ਕਹਿੰਦਾ ਜ਼ਹਿਰੀਲੇ।
ਪਾਲਤਾ ਬੜਾ ਹੈ। ਹੋਰ ਨਾ।
ਪਰਾਂ ਹੋ ਜਾਓ, ਪਰਾਂ ਹੋ ਜਾਓ ਮੁੰਡਿਓ, ਪਰਾਂ ਹੋ ਜਾਓ ਮੁੰਡਿਓ, ਜ਼ਹਿਰੀਲਾ ਸੱਪ। ਸੱਪ ਬੜਾ ਜ਼ਹਿਰੀਲਾ ਭਾਈ। ਫੜ ਲਿਆ ਮੁੰਡੇ ਨੇ ਪੂੰਛ ਤੋਂ, ਜੋਬਰ ਨੇ, ਜੋਬਰ ਨੇ ਫੜ ਲਿਆ ਭਾਈ।
ਨਾ ਹਾਂ।
ਪਰਾਂ ਹੋ ਜਾਓ, ਜੋਬਰ ਨੇ ਫੜ ਲਿਆ ਪੂੰਛ ਤੋਂ। ਉਹ ਫੇਰ ਛੱਡਤਾ ਭਾਈ। ਸੱਪ ਫੇਰ ਫੜ ਲਿਆ, ਫੇਰ ਫੜ ਲਿਆ, ਫੜ ਲਿਆ ਜੋਬਰ ਨੇ ਪੂੰਛ ਤੋਂ ਦੁਬਾਰੇ। ਸੱਪ ਕਹਿੰਦਾ ਮੈਂ ਭੱਜਣਾ ਹੈ, ਮੁੰਡਾ ਕਹਿੰਦਾ ਮੈਂ ਭੱਜਣ ਦੇਣਾ ਨਹੀਂ।
ਫੜ ਲਿਆ। ਹੂੰ।
ਕਹਿੰਦਾ ਮੈਂ ਵੀ ਪੂਰਾ ਸ਼ਿਕਾਰੀ ਆ, ਪਰਾਂ ਹੋ ਜਾਓ।
ਫਣ ਦੇਖ ਰਿਹਾ ਕਿਉਂ?
ਫਣ ਦੇ ਕੱਢਾ ਨਾਲ ਜੱਫਾ ਪਈ ਗਿਆ। ਬਾਬਾ ਇਹਨੂੰ ਬੋਰੀ ਤੋਂ ਦਿਓ।
ਬੋਰੀ ਤਾਂ ਆ ਦੇਖੋ। ਓਏ ਉਹੀ ਦੇ ਦੇ ਡੱਬਾ ਆ।
ਬੋਰੀ ਦੇ ਦੇ ਫਟਾਫਟ।
ਆ ਬੋਰੀ, ਆ ਬੋਰੀ ਲਿਆਓ।
ਬੋਰੀ ਦੇ ਦੇ ਬੋਰੀ। ਲੈ ਕਰ ਵੀਡੀਓ ਰਹੀ।
ਆ ਲੈ ਭਾਈ ਬੋਰੀ।
ਇਹ ਮੁੰਡਾ ਹੈ ਭਾਈ, ਸੰਗਤਪੁਰੇ ਤੋਂ ਮੁੰਡਾ ਆਇਆ ਸੀਗਾ ਸੱਪ ਫੜਨ। ਅੰਦਰੋਂ ਕਮਰੇ ਚੋਂ ਸੱਪ ਫੜਿਆ ਭਾਈ ਇਹਨੇ ਮੁੰਡੇ ਨੇ। ਬਹੁਤ ਜ਼ਹਿਰੀਲਾ ਸੱਪ ਦੀ, ਲੰਬਾ ਚੌੜਾ। ਦੇਖ ਭਾਈ, ਲੈ ਹੁਣ ਇਹਨੂੰ ਬੋਰੀ 'ਚ ਪਾ ਕੇ ਬੰਦਾ ਬਾਹਰ ਛੱਡੂਗਾ। ਲੈ ਭਾਈ ਬੋਰੀ ਦੇ ਵਿੱਚ ਪਾਤਾ।
ਗਊ ਦੀ ਪੈੜ ਵਾਲਾ ਪੈ ਗਿਆ ਬੋਰੀ ਚ।
ਚੱਕੋ ਭਾਈ।
ਬੋਰੀ ਗੱਲ ਉਹ ਤਾਂ ਨਹੀਂ ਹੈਗੀ। ਨਾ ਨਾ ਨਾ, ਬੋਲੀ।
ਬੰਦਾ ਪੂਰਾ ਭਾਈ ਖਿਡਾਰੀ ਸੀਗਾ।
ਖਿਡਾਰੀ ਹੈ ਬਾਈ, ਖਿਡਾਰੀ।
ਖੜਿਆ ਬੰਦਾ ਪੂਰਾ।
ਲੈ ਬਾਈ, ਉਹ ਦੇ।
ਰੱਸੀ।
ਰੱਸੀ ਦੇ।
ਰੱਸੀ ਦੇ ਇਹਨੂੰ। ਤੂੰ।